ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani Katha vichar ਦਾ ਵਿਸ਼ਾ ਕਿ ਸਾਵਣ ਮਹੀਨੇ ਇਹ ਕੰਮ ਕਰਨ ਵਾਲੇ ਘਰ ਕਦੇ ਪੈਸਾ ਨਹੀਂ ਟਿਕਦਾ। ਉਹ ਕਿਹੜਾ ਕੰਮ ਹੈ? ਆਓ ਫਿਰ ਜਾਣਦੇ ਹਾਂ। ਦਸਮ ਪਿਤਾ ਪਰਮੇਸ਼ਵਰ ਦੇ ਦਰਬਾਰ ਲੱਗਾ ਹੋਇਆ ਸੀ। ਉੱਥੇ ਕੀਰਤਨ ਚੱਲ ਰਿਹਾ ਸੀ। ਰਬਾਬੀ ਨੇ ਗੋਪੀਨਾਥ ਦੀ ਕਥਾ ਸੁਣਾਉਣੀ ਆਰੰਭ ਕਰ ਦਿੱਤੀ। ਇੱਥੇ ਸੰਗਤ ਦੇ ਵਿੱਚ ਨਾ ਦੋ ਸਿੱਖ ਖੜੇ ਹੋ ਗਏ। ਕਹਿੰਦੇ ਜੀ ਅਸੀਂ ਗੁਰੂ ਜੀ ਦੀ ਕਥਾ ਸਰਵਣ ਕਰਨ ਆਏ ਹਾਂ ਕਿ ਗੋਪੀਨਾਥ ਦੀ ਸੁਣਨ ਆਏ ਹਾਂ? ਤੁਹਾਡੇ ਰਬਾਬੀ ਤਾਂ ਗੋਪੀਨਾਥ ਦੀ ਕਥਾ ਸੁਣਾਉਂਦੇ ਨੇ। ਦਸ਼ਮ ਪਾਤਸ਼ਾਹ ਜੀ ਨੇ ਰਬਾਬੀ ਨੂੰ ਕਿਹਾ, ਗੋਪੀਨਾਥ ਦੀ ਕਥਾ ਨਾ ਸੁਣਾਇਆ ਕਰੋ। ਰਬਾਬੀਆਂ ਨੇ ਕਿਹਾ, ਸਤ ਬਚਨ, ਜਿਵੇਂ ਪਿਤਾ ਜੀ ਤੁਸੀਂ ਕਹੋਗੇ ਉਵੇਂ ਹੀ ਹੋਵੇਗਾ। ਉਹ ਦੋਵੇਂ ਸਿੱਖ ਬੜੇ ਖੁਸ਼ ਹੋ ਗਏ ਵੀ ਸਾਡੀ ਨਾ ਹੁਣ ਭਰੀ ਇੱਥੇ ਦਰਬਾਰ ਦੇ ਵਿੱਚ ਸਾਡੀ ਗੱਲ ਮੰਨ ਲਈ ਗਈ ਹੈ। ਉਹਨਾਂ ਨੂੰ ਆਪਣੇ ਆਪ ਉੱਤੇ ਬੜਾ ਮਾਣ ਹੋ ਗਿਆ। ਇਸ ਦਾ ਭਾਵ ਕਿ ਅਸੀਂ ਸਹੀ ਹਾਂ ਤੇ ਉਹ ਜਿਹੜੇ ਰਬਾਬੀ ਸਨ ਜੋ ਗੋਪੀਨਾਥ ਦੀ ਕਥਾ ਸੁਣਾ ਰਹੇ ਸਨ ਉਹ ਗਲਤ ਸਨ। ਉਹਨਾਂ ਨੂੰ ਆਪਣੇ ਆਪ ਉੱਤੇ ਬੜਾ ਜ਼ਿਆਦਾ ਮਾਣ ਹੋ ਗਿਆ। ਉਹਨਾਂ ਨੇ ਉਹ ਗੱਲ ਅੱਗੇ ਸਾਰੀ ਗਲੀ ਗੁਆਂਢ ਨੂੰ ਜਾ ਕੇ ਦੱਸਿਆ ਕਿ ਅਸੀਂ ਰਬਾਬੀਆਂ ਨੂੰ ਟੋਕਿਆ ਤੇ ਦਸਮ ਪਾਤਸ਼ਾਹ ਜੀ ਨੇ ਸਾਡੀ ਗੱਲ ਮੰਨ ਲਈ। ਰਬਾਬੀ ਗੋਪੀਨਾਥ ਦੀ ਕਥਾ ਸੁਣਾ ਰਹੇ ਸਨ। ਅਸੀਂ ਕਿਹਾ ਵੀ ਤੁਸੀਂ ਗੁਰੂਆਂ ਦੀ ਕਥਾ ਸੁਣਾਇਆ ਕਰੋ। ਪਾਤਸ਼ਾਹ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਗੋਪੀਨਾਥ ਦੀ ਕਥਾ ਅੱਜ ਤੋਂ ਨਹੀਂ ਸੁਣਾਣੀ, ਅਸੀਂ ਸਹੀ ਸੀ। ਇਹ ਗੱਲ ਉਹਨਾਂ ਵਧਾ ਚੜ੍ਹਾ ਕੇ ਦੱਸੀ। ਆਪਣੇ ਵਿੱਚੋਂ ਅੱਧਿਆਂ ਦੀ ਸੁਰਤ ਵੀ ਇੱਥੇ ਟਿਕੀ ਹੋਈ ਹੈ। ਮੈਂ ਕਿਹਾ ਉਹ ਠੀਕ ਹੈ। ਤੇ ਬਸ ਇਸੇ ਗੱਲ ਦਾ ਹਰ ਘਰਾਂ ਦੇ ਵਿੱਚ ਕਲੇਸ਼ ਹੈ ਕਿ ਜੋ ਮੈਂ ਕਹਿੰਦਾ ਉਹੀ ਠੀਕ ਹੈ, ਜੋ ਅਗਲੇ ਨੇ ਕਿਹਾ ਉਹ ਗੱਲ ਠੀਕ ਨਹੀਂ ਹੈਗੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਸਿੰਘ ਨੂੰ ਆਪਣੇ ਕੋਲ ਬੁਲਾਇਆ, ਕਿਹਾ ਉਹ ਦੋ ਸਿੰਘਾਂ ਨੂੰ ਜਿਨ੍ਹਾਂ ਕੱਲ੍ਹ ਸ਼ਿਕਾਇਤ ਕੀਤੀ ਸੀ ਉਹਨਾਂ ਨੂੰ ਕਹੋ ਕਥਾ ਤੋਂ ਬਾਅਦ ਘਰ ਨਾ ਜਾਣ, ਇੱਥੇ ਸੇਵਾ ਵਿੱਚ ਹਾਜ਼ਰ ਰਹਿਣ। ਜਿੰਨਾ ਸਮਾਂ ਅਸੀਂ ਉਹਨਾਂ ਨੂੰ ਘਰ ਜਾਣ ਲਈ ਨਾ ਕਹੀਏ ਓਨਾ ਸਮਾਂ ਉਹ ਘਰ ਨਾ ਜਾਣ। ਹੁਣ ਇੱਕ ਸਿੰਘ ਗਿਆ, ਉਹਨਾਂ ਨੇ ਉਹਨਾਂ ਦੋਹਾਂ ਨੂੰ ਲੱਭਿਆ ਤੇ ਦੋਹਾਂ ਨੂੰ ਕਿਹਾ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਤੁਸੀਂ ਅੱਜ ਸੰਧਿਆ ਘਰ ਨਾ ਜਾਇਓ। ਪਾਤਸ਼ਾਹ ਕਿਹਾ ਵੀ ਤੁਸੀਂ ਇੱਥੇ ਸੇਵਾ ਕਰਿਆ ਜੇ, ਪਾਤਸ਼ਾਹ ਆਪ ਸਤਿਕਾਰ ਨਾਲ ਤੁਹਾਨੂੰ ਘਰ ਤੋਰਨਗੇ। ਜਦੋਂ ਉਹਨਾਂ ਨੂੰ ਇਹ ਗੱਲ ਸੁਣੀ ਨਾ ਵੀ ਤੁਸੀਂ ਘਰ ਨਾ ਜਾਇਓ, ਇੱਥੇ ਸੇਵਾ ਕਰਿਓ, ਪਾਤਸ਼ਾਹ ਤੁਹਾਨੂੰ ਆਪ ਸਤਿਕਾਰ ਨਾਲ ਤੋਰਨਗੇ, ਮਨ ਵਿੱਚ ਦੋਵੇਂ ਬੜੇ ਖੁਸ਼ ਹੁੰਦੇ ਨੇ ਕਿ ਸਾਡੀ ਜਿਹੜੀ ਕੱਲ੍ਹ ਦੀ ਗੱਲ ਇੰਨੀ ਚੰਗੀ ਲੱਗੀ ਕਿ ਅੱਜ ਹੋਰ ਕੋਈ ਗੱਲ ਦਾ ਸਲਾਹ ਮਸ਼ਵਰਾ ਸਾਡੇ ਨਾਲ ਕਰਨਾ ਹੋਵੇਗਾ, ਤਾਂ ਹੀ ਤਾਂ ਸਾਨੂੰ ਇੱਥੇ ਰੋਕ ਲਿਆ। ਆਪਾਂ ਦੋਵੇਂ ਚੰਗਾ ਫੈਸਲਾ ਲੈਣ ਵਾਲੇ ਹਾਂ। ਐਵੇਂ 1, 2, 3, 4 ਐਵੇਂ ਦਿਨ ਦਾ ਸਮਾਂ ਲੰਘਿਆ। ਮਨ ਵਿੱਚ ਬੜੀ ਕਾਹਲ ਪੈਣ ਲੱਗ ਗਈ। ਘਰ ਮਾਲ ਡੰਗਰ ਏ, ਉਹਨਾਂ ਨੂੰ ਪੱਠਾ ਦੱਥਾ ਕਰਨਾ ਹੋਏਗਾ, ਖੇਤਾਂ ਨੂੰ ਪਾਣੀ ਲਾਉਣ ਵਾਲਾ, ਘਰ ਕਿੰਨਾ ਕੰਮ ਪਿਆ ਏ। ਦਰਬਾਰ ਗਏ, ਉੱਥੇ ਜਾ ਕੇ ਸੋਚਦੇ ਆ ਵੀ ਪਾਤਸ਼ਾਹ ਮਿਲਣਗੇ ਤੇ ਗੱਲਬਾਤ ਕਰਦੇ ਆ, ਪਰ ਦਰਬਾਰ ਗਏ ਤੇ ਪਾਤਸ਼ਾਹ ਉੱਥੇ ਨਾ ਆਏ। ਹੁਣ ਉਹ ਘਰ ਚਲੇ ਗਏ। ਦਰਵਾਜ਼ੇ ਤੇ ਖੜੇ ਸਿੰਘ ਨੂੰ ਕਿਹਾ, ਅਸੀਂ ਘਰ ਜਾਣ ਦੀ ਆਗਿਆ ਲੈਣ ਆਏ ਹਾਂ। ਤਾਂ ਸਿੰਘਾਂ ਨੇ ਕਿਹਾ, ਮੈਂ ਅੰਦਰ ਜਾ ਕੇ ਤੇ ਪੁੱਛ ਕੇ ਦੱਸਦਾ। ਉੱਥੇ ਜਿਹੜਾ ਦਰਵਾਜ਼ੇ ਤੇ ਸਿੰਘ ਖੜਾ ਸੀ ਉਹ ਗਿਆ ਤੇ ਅੰਦਰ ਜਾ ਕੇ ਦਸਮ ਪਾਤਸ਼ਾਹ ਜੀ ਨੂੰ ਪੁੱਛਿਆ, ਪਾਤਸ਼ਾਹ ਜੀ, ਪਾਤਸ਼ਾਹ ਵੀ ਐਵੇਂ ਦੋ ਸਿੰਘ ਆਏ ਨੇ, ਘਰ ਜਾਣਾ ਚਾਹੁੰਦੇ ਨੇ। ਪਾਤਸ਼ਾਹ ਜੀ ਨੇ ਕਿਹਾ, ਦਰਬਾਰ ਵਿੱਚ ਜਾ ਕੇ ਆਗਿਆ ਮੰਗੋ। ਉਹ ਮੁੜ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ ਗਏ। ਸਾਰਾ ਦਿਨ ਲੰਘ ਗਿਆ, ਸ਼ਾਮ ਹੋ ਗਈ, ਪਾਤਸ਼ਾਹ ਫਿਰ ਵੀ ਨਾ ਆਏ। ਆਪਸ ਵਿੱਚ ਗੱਲ ਕਰਦੇ ਆ ਵੀ ਆਪਾਂ ਗ੍ਰਸਤ ਹਾਂ, ਇੱਥੇ ਥੋੜਾ ਰਹਿ ਸਕਦੇ ਹਾਂ, ਕੰਮ ਵੇਖਣੇ ਆ ਜਾ ਕੇ, ਜੇ ਕਿਸੇ ਨੇ ਰੋਕਿਆ ਅੱਜ ਸਿੱਧਾ ਗੁਰੂ ਕੇ ਜਾ ਕੇ ਆਪਾਂ ਪੁੱਛ ਲੈਣਾ। ਫਿਰ ਕਹਿੰਦੇ ਜੇ ਪਾਤਸ਼ਾਹ ਆਗਿਆ ਨਾ ਦਿੱਤੀ ਆਪਾਂ ਘਰਾਂ ਨੂੰ ਤੁਰ ਜਾਣਾ। ਸਲਾਹ ਜਿਹੜਾ ਇਹ ਵੀ ਆਪਸ 'ਚ ਨਾ ਸਲਾਹ ਕਰਦੇ ਪਏ ਆ। ਪਾਤਸ਼ਾਹ ਅੱਜ ਦਰਬਾਰ ਵਿੱਚ ਆ ਗਏ। ਉਹਨਾਂ ਪਹਿਲਾਂ ਹੀ ਸਲਾਹ ਕਰ ਲਈ ਸੀ ਤੇ ਉਧਰ ਪਾਤਸ਼ਾਹ ਵੀ ਦਰਬਾਰ ਆ ਗਏ। ਬੜੇ ਖੁਸ਼ ਵੀ ਇੱਥੇ ਹੀ ਆਗਿਆ ਲੈ ਤੇ ਅੱਜ ਘਰ ਚਲੇ ਜਾਵਾਂਗੇ। ਸਭ ਤੋਂ ਅੱਗੇ ਖੜੇ ਹੋ ਕੇ ਕਹਿੰਦੇ, ਪਾਤਸ਼ਾਹ ਅੱਜ 5 ਦਿਨ ਹੋ ਗਏ ਨੇ ਤੁਸੀਂ ਸਾਨੂੰ ਇੱਥੇ ਰੱਖਿਆ, ਅਸੀਂ ਗ੍ਰਸਤ ਹਾਂ, ਘਰ ਦੇ ਕੰਮ ਨੇ, ਪਰਿਵਾਰ ਵੀ ਉਡੀਕਦਾ ਹੋਣਾ, ਤੁਸੀਂ ਆਗਿਆ ਨਹੀਂ ਦਿੱਤੀ, ਅਸੀਂ ਬੜਾ ਔਖਾ ਸਮਾਂ ਕੱਢਿਆ ਇੱਥੇ 5 ਦਿਨ। ਪਾਤਸ਼ਾਹ ਕਹਿੰਦੇ, ਤੁਸੀਂ ਗੋਪੀ ਚੰਦ ਦੀ ਕਥਾ ਸੁਣਨ ਤੋਂ ਮਨਾ ਕੀਤਾ ਸੀ। ਕਹਿੰਦੇ ਹਾਂ, ਅਸੀਂ ਕਿਹਾ ਸੀ ਵੀ ਅਸੀਂ ਉਹ ਕਥਾ ਨਹੀਂ ਸੁਣਨੀ, ਅਸੀਂ ਤੇ ਜਿਹੜੇ ਗੁਰੂਆਂ ਦੀ ਕਥਾ ਸੁਣਨੀ। ਪਾਤਸ਼ਾਹ ਕਹਿੰਦੇ, ਭਾਈ ਉਹਦੇ ਵਿੱਚ ਤਾਂ ਕੋਈ ਨਾ ਕੋਈ ਗੁਣ ਸੀ, ਤੁਸੀਂ ਉਹਦਾ ਕੋਈ ਗੁਣ ਤਾਂ ਝੋਲੀ ਪਾ ਲੈਂਦੇ। ਤੁਸੀਂ ਕਹਿ ਰਹੇ ਹੋ ਜਦੋਂ ਆਈਏ ਗੋਪੀ ਚੰਦ ਦੀ ਕਥਾ ਸੁਣਾਉਂਦੇ ਨੇ ਤਾਂ ਉਹਦੇ ਵਿੱਚ ਕੋਈ ਗੁਣ ਸੀ, ਰੋਜ਼ ਸੁਣਦੇ ਸੀ ਤੇ ਉਹਦਾ ਗੁਣ ਕੋਈ ਝੋਲੀ ਵਿੱਚ ਵੀ ਪਾ ਲੈਂਦੇ। ਦੋਵਾਂ ਨੇ ਆਪਣਾ ਜਿਹੜਾ ਸਿਰ ਉਹ ਥੱਲੇ ਕਰ ਲਿਆ। ਤੁਸੀਂ ਕੋਈ ਆਪਣੀ ਜੀਵਿਕਾ ਚਲਾਉਣ ਲਈ ਛੋਟਾ ਮੋਟਾ ਕਾਰਜ ਕਰਦੇ ਹੋ ਤੇ ਜਵਾਕ ਉਹਨਾਂ ਨੂੰ ਆਪਣੇ ਘਰ ਪਰ ਪਾਲਦੇ ਹੋ। ਜਵਾਕ 4 ਦਿਨ ਹੀ ਛੱਡੇ ਤਾਂ ਤੁਹਾਨੂੰ ਔਖਾ ਹੋ ਗਿਆ। ਤੁਸੀਂ ਕਹਿੰਦੇ ਹੋ ਵੀ 5 ਦਿਨ ਹੋ ਗਏ, ਸਾਡਾ ਡੰਗਰ ਵੱਛਾ ਹੈ, ਸਾਡਾ ਖੇਤ ਆ, ਸਾਡੇ ਘਰ ਪਰਿਵਾਰ ਆ, ਵੀ 4 ਦਿਨਾਂ 'ਚ ਤੁਸੀਂ ਇੱਥੇ ਔਖੇ ਹੋ ਗਏ ਹੋ। ਗੋਪੀ ਚੰਦ ਤਾਂ ਰਾਜਾ ਸੀ, ਉਹ ਸਾਰਾ ਰਾਜਪਾਟ ਛੱਡ ਕੇ ਯੋਗੀ ਬਣ ਗਿਆ ਸੀ। ਉਹਨੇ ਉਹ ਸਦਾ ਲਈ ਛੱਡਣ ਲਈ ਨਹੀਂ ਕਿਹਾ ਵੀ ਤੁਹਾਨੂੰ ਮੈਂ ਤੇ ਉਹਨਾਂ ਦੇ ਸਾਰਾ ਕੁਝ ਰਾਜਪਾਟ ਛੱਡਤਾ ਤੇ ਮੈਂ ਤੇ ਤੁਹਾਨੂੰ ਸਦਾ ਲਈ ਛੱਡਣ ਲਈ ਨਹੀਂ ਕਿਹਾ, ਥੋੜੇ ਦਿਨ ਛੱਡਣ ਲਈ ਕਿਹਾ। ਤੁਸੀਂ ਤਾਂ ਕਾਹਲੇ ਪੈ ਗਏ ਹੋ। ਤੁਸੀਂ ਗੋਪੀ ਚੰਦ ਦੇ ਜੀਵਨ ਵਿੱਚੋਂ ਇੱਕ ਗੱਲ ਤਾਂ ਸਿੱਖ ਲੈਣੀ ਸੀ।
ਦੋਹਾਂ ਦੀਆਂ ਅੱਖਾਂ ਝੁਕ ਗਈਆਂ। ਪਾਤਸ਼ਾਹ ਕਹਿੰਦੇ, ਕਿਸੇ ਦੀ ਨਿੰਦਿਆ ਨਹੀਂ ਕਰੇਂਗੇ, ਜਿਸ ਦੇ ਜੀਵਨ ਵਿੱਚੋਂ ਕੁਝ ਸਿੱਖਣ ਨੂੰ ਮਿਲੇ ਉੱਥੋਂ ਗੁਣ ਕੱਢ ਲਿਆ ਜਾਵੇ। ਜਦੋਂ ਆਪਾਂ ਕਿਸੇ ਦੀ ਨਿੰਦਿਆ ਕਰਦੇ ਹਾਂ ਨਾ, ਤਾਂ ਉਹਦੇ ਜਿਹੜੇ ਪੁੰਨ, ਜਿਹੜੇ ਪਾਪ ਨੇ ਉਹ ਆਪਾਂ ਖਾ ਰਹੇ ਹਾਂ ਤੇ ਉਹਦੇ ਸਿਰ ਪੁੰਨ ਲੱਗੀ ਜਾਂਦੇ ਨੇ। ਮੁਖ ਤੋਂ ਮਾੜਾ ਸ਼ਬਦ ਕਦੇ ਕਿਸੇ ਲਈ ਨਾ ਬੋਲੋ ਤੇ ਕਦੇ ਕਿਸੇ ਦੇ ਔਗਣ ਦੀ ਚਰਚਾ ਨਾ ਕਰੋ। ਜੋ ਵੀ ਚਾਹੁੰਦੇ ਹੋ ਘਰ ਬਰਕਤਾਂ ਆਉਣ, ਉਹ ਮੁਖ ਤੋਂ ਮਾੜਾ ਬੋਲਣਾ ਛੱਡ ਦੇਵੋ। ਤੁਹਾਡੇ ਘਰ ਹਰ ਤਰ੍ਹਾਂ ਦੀ ਬਰਕਤ ਵਾਸ ਕਰੇਗੀ। ਤੁਹਾਡੇ ਵੱਲੋਂ ਕੀਤੀ ਨਿੰਦਿਆ, ਕਿਸੇ ਦੇ ਤੱਕੇ ਔਗਣ ਹੀ ਤੁਹਾਡੇ ਘਰ ਦੀ ਖੁਸ਼ਹਾਲੀ ਨੂੰ ਖਾ ਜਾਂਦੇ ਨੇ। ਕਿਉਂਕਿ ਜੋ ਮਾੜਾ ਬੋਲਦਾ ਹੈ, ਚੁਗਲੀ ਕਰਦਾ ਹੈ, ਪਾਪ ਇਕੱਠੇ ਕਰਦਾ ਹੈ ਤੇ ਇਕੱਠੇ ਕੀਤੇ ਪਾਪ ਕਦੇ ਵਧਣ ਫੁੱਲਣ ਨਹੀਂ ਦਿੰਦੇ। ਜੇਕਰ ਆਪਾਂ ਚਾਹੁੰਦੇ ਹਾਂ ਕਿ ਘਰ ਹਰ ਸੁੱਖ ਸਹੂਲਤ ਹੋਵੇ, ਮਾਇਆ ਘਰ ਰਵੇ, ਘਰ ਪਿਆਰ ਬਣਿਆ ਰਹੇ, ਤਾਂ ਅੱਜ ਹੀ ਮੁਖ ਵਿੱਚੋਂ ਮਾੜਾ ਬੋਲਣਾ ਛੱਡ ਦਿਓ। ਤੁਹਾਡੇ ਘਰ ਬਰਕਤ ਆਪ ਆ ਜਾਵੇਗੀ। ਐਵੇਂ ਨਾ ਇੱਕ ਵਾਰ ਇੱਕ ਰਾਜਾ ਸੀ। ਉਹ ਰੋਜ਼ ਸਵੇਰੇ ਉੱਠ ਅੰਮ੍ਰਿਤ ਵੇਲੇ ਕਿਸੇ 100 ਜਣਿਆਂ ਨੂੰ ਪ੍ਰਸ਼ਾਦਾ ਖਵਾ ਫਿਰ ਹੀ ਮੂੰਹ 'ਚ ਅੰਨ ਪਾਇਆ ਕਰਦਾ ਸੀ। ਹੁਣ ਉਹਨੇ ਜਦੋਂ ਅੱਜ ਪ੍ਰਸ਼ਾਦਾ ਬਣਾਇਆ ਨਾ, ਤੇ ਉੱਥੋਂ ਨਾ ਇੱਕ ਇੱਲ ਬਾਜ ਕਹਿ ਲਓ ਉੱਡਦਾ ਪਿਆ ਸੀ। ਉਹਨੂੰ ਕਿਤੇ ਮੋਇਆ ਸੱਪ ਦਾ ਬੱਚਾ ਲੱਭਾ, ਉਹ ਪੈਰਾਂ 'ਚ ਦੱਬ ਕੇ ਤੇ ਉੱਥੋਂ ਉੱਡ ਕੇ ਜਾਣ ਡਿਆ ਸੀ। ਉਧਰ ਜਿਹੜਾ ਰਾਜੇ ਨੇ ਪ੍ਰਸ਼ਾਦਾ ਖੀਰ ਬਣਾਇਆ ਨਾ, ਤੇ ਇੱਕੋ ਦਮ ਇੱਲ ਦੇ ਸਾਹਮਣੇ ਕੋਈ ਹੋਰ ਚੀਜ਼ ਆਈ ਤੇ ਉਹ ਸੱਪ ਦਾ ਬੱਚਾ ਉਹ ਖੀਰ ਦੇ ਵਿੱਚ ਉਹਨੇ ਥੱਲੇ ਸੱਟ ਦਿੱਤਾ। ਹੁਣ ਉਹ ਭਾਂਡਾ ਵੱਡਾ ਸੀ, ਪਤਾ ਨਾ ਲੱਗਾ ਤੇ ਉਹ ਜਿਹੜਾ ਸੱਪ ਦਾ ਮਰਿਆ ਹੋਇਆ ਬੱਚਾ ਸੀ, ਮੋਇਆ ਬੱਚਾ ਸੀ, ਵਿੱਚ ਹੀ ਉਹਦੇ ਵਿੱਚ ਰਿੰਨਿਆ ਪੱਕਿਆ ਗਿਆ। ਹੁਣ ਉਹ ਖੀਰ ਜਿਹੜੀ ਸੀ ਜਦੋਂ ਕਿਸੇ ਖਾਧੀ ਤੇ ਉਹਨਾਂ ਦੇ ਸਾਰਿਆਂ ਦੇ ਪ੍ਰਾਣ ਚਲੇ ਗਏ। ਹੁਣ ਸਾਰੇ ਪਾਸੇ ਹਾਹਾਕਾਰ ਮਚ ਗਈ ਵੀ ਇਹ ਤਾਂ ਰਾਜੇ ਨੇ ਕੀ ਕੀਤਾ ਵੀ 100 ਜਣਿਆਂ ਦੇ ਪ੍ਰਾਣ ਲੈ ਲਏ ਨੇ। ਉੱਥੇ ਬੜੀ ਜ਼ਿਆਦਾ ਹਾਹਾਕਾਰ ਮਚ ਗਈ। ਹੁਣ ਉਹ 100 ਜਣੇ ਜਿਹੜੇ ਸਨ, ਉਹਨਾਂ ਦੀ ਜਿਹੜੀ ਜਦੋਂ ਉਹਨਾਂ ਨੂੰ ਧਰਮਰਾਜ ਦੇ ਕੋਲ ਲੈ ਕੇ ਗਏ, ਉਹ ਕਹਿੰਦੇ ਵੀ ਇਹ ਦੱਸੋ ਵੀ ਇਹ ਜਿਹੜੇ 100 ਜਣੇ ਦੇ ਪ੍ਰਾਣ ਗਏ ਨੇ, ਇਹ ਕਿਹਦੇ ਸਿਰ ਆਪਾਂ ਪਾਈਏ? ਉਹ ਕਹਿੰਦੇ ਵੀ ਦੇਖੋ ਰਾਜਾ ਜਿਹੜਾ ਹੈ ਵੀ ਉਹ ਪ੍ਰਸ਼ਾਦਾ ਪਾਣੀ ਖਵਾਉਂਦਾ ਹੈ ਤੇ ਉਹਦੇ ਸਿਰ ਪਾ ਦਿਓ। ਉਹ ਕਹਿੰਦੇ ਵੀ ਰਾਜਾ ਤੇ ਰੋਜ਼ ਖਵਾ ਕੇ 100 ਜਣਿਆਂ ਦਾ ਢਿੱਡ ਭਰ ਕੇ ਫਿਰ ਆਪ ਖਾਂਦਾ, ਰਾਜਾ ਤੇ ਪੁੰਨ ਦਾ ਕੰਮ ਕਰਦਾ ਪਿਆ, ਰਾਜੇ ਸਿਰ ਤੇ ਨਹੀਂ ਪਾ ਸਕਦੇ। ਉਹ ਕਹਿੰਦੇ ਵੀ ਜਿਹੜਾ ਬਣਾਉਂਦਾ ਉਹਦੇ ਸਿਰ ਪਾ ਦਿਓ। ਉਹ ਕਹਿੰਦਾ ਖਵਾਉਣ ਨਾਲੋਂ ਜਿਹੜਾ ਬਣਾਉਣ ਵਾਲੇ ਜਿਹੜਾ ਬਣਾਉਂਦਾ ਨਾ, ਉਹਨੂੰ ਤਾਂ ਜ਼ਿਆਦਾ ਪੁੰਨ ਲੱਗਦਾ, ਤੇ ਉਹ ਤੇ 100 ਜਣਿਆਂ ਦੀ ਰੋਜ਼ ਰੋਟੀ ਬਣਾਉਂਦਾ, ਉਹਦਾ ਇਹਦੇ 'ਚ ਕੀ ਕਸੂਰ, ਉਹਨੂੰ ਤੇ ਪਤਾ ਹੀ ਨਹੀਂ ਸੀ ਵੀ ਸੱਪ ਦਾ ਬੱਚਾ। ਕਹਿੰਦੇ ਫਿਰ ਬਾਜ ਦੇ ਸਿਰ ਪਾ ਦਿਓ। ਉਹ ਕਹਿੰਦਾ ਵੀ ਬਾਜ ਨੇ ਤੇ ਪਤਾ ਹੀ ਸੀ ਵੀ ਮੋਇਆ ਪਿਆ ਤੇ ਉਹ ਢਿੱਡ ਭਰਨ ਲਈ ਉਹਨੇ ਤੇ ਖਾਣਾ ਹੀ ਖਾਣਾ ਸੀ, ਉਹਨੇ ਤੇ ਢਿੱਡ ਭਰਨ ਲਈ ਕੀਤਾ, ਉਹਦੇ ਸਿਰ ਨਹੀਂ ਪਾ ਸਕਦੇ, ਉਹ ਤਾਂ ਅਚਾਨਕ ਉਹਦੇ ਪੈਰਾਂ 'ਚ ਛੁੱਟ ਗਿਆ। ਉਹ ਕਹਿੰਦੇ ਵੀ ਠੀਕ ਹੈ, ਫਿਰ ਕਿਹਦੇ ਸਿਰ ਪਾਈਏ, ਵੀ ਤਿੰਨੋਂ ਹੀ ਬੇਕਸੂਰ ਨੇ। ਉਹ ਕਹਿੰਦੇ ਵੀ ਧਰਮਰਾਜ ਦੱਸੇ। ਧਰਮਰਾਜ ਕਹਿੰਦਾ ਵੀ ਇਹ ਚੀਜ਼ ਇੱਥੇ ਹੀ ਛੱਡ ਦਿਓ, ਕੁਝ ਦਿਨਾਂ ਬਾਅਦ ਆਪਾਂ ਇਹਦਾ ਨਿਪਟਾਰਾ ਕਰਾਂਗੇ। ਉਹ ਕਹਿੰਦੇ ਠੀਕ ਹੈ। ਕੁਝ ਦਿਨ ਲੰਘੇ ਤੇ ਰਾਜਾ ਤੇ ਨਿਯਮ ਸੀ, ਉਹ ਰੋਜ਼ ਪ੍ਰਸ਼ਾਦਾ ਬਣਾਉਂਦਾ ਹੀ ਸੀ। ਅੱਜ ਅੰਮ੍ਰਿਤ ਵੇਲਾ ਹੋਇਆ ਤੇ ਕੋਈ ਰਾਹੀ ਪਾਂਧੀ ਨਾ ਕੋਈ 10-20 ਜਣੇ ਉੱਥੋਂ ਲੰਘ ਕੇ ਜਾਣ ਦੇ।
ਉਹ ਨਾ ਦਰਬਾਰੀ ਨੂੰ ਕਹਿੰਦੇ ਦੋ ਜਣਿਆਂ ਨੂੰ ਵੀ ਅਸੀਂ ਤੇ ਸੁਣਿਆ ਵੀ ਰਾਜਾ ਨਾ ਅੰਮ੍ਰਿਤ ਵੇਲੇ 100 ਜਣਿਆਂ ਨੂੰ ਪ੍ਰਸ਼ਾਦਾ ਖਵਾ ਫੇਰ ਹੀ ਪ੍ਰਸ਼ਾਦਾ ਖਾਂਦਾ ਹੈ, ਤੇ ਉਹ ਕਿਸ ਪਾਸੇ ਆ? ਉਹ ਕਹਿੰਦੇ ਵੀ ਪ੍ਰਸ਼ਾਦਾ ਤੇ ਇਸੇ ਥੋੜ੍ਹੀ ਅੱਗੇ ਥਾਂ ਤੇ ਹੀ ਬਣਦਾ ਏ, ਪਰ ਤੁਹਾਨੂੰ ਇੱਕ ਗੱਲ ਦੱਸਾਂ ਵੀ ਉਹ ਪ੍ਰਸ਼ਾਦਾ ਖਾ ਕੇ ਤੇ 100 ਜਣਿਆਂ ਦੀ ਜਾਨ ਚਲੀ ਗਈ ਏ। ਜੇ ਜਾਨ ਦੀ ਸਲਾਮਤੀ ਚਾਹੁੰਦੇ ਹੋ ਤੇ ਇੱਥੋਂ ਚਲੇ ਜਾਓ, ਨਹੀਂ ਤੇ ਪ੍ਰਸ਼ਾਦਾ ਖਾ ਲਓ। ਇੰਨਾ ਕਹਿ ਕੇ ਉਹ ਜਿਹੜੇ ਉੱਥੇ 20 ਜਣੇ ਸਨ ਉਹ ਉੱਥੋਂ ਚਲੇ ਗਏ ਤੇ ਉਹ ਦਰਬਾਰੀ ਆਪਸ 'ਚ ਗੱਲਾਂ ਕਰਨ ਲੱਗੇ। ਇਹਨਾਂ ਨੂੰ ਧਰਮਰਾਜ ਨੇ ਜਿਹੜਾ ਚਿੱਤਰਗੁਪਤ ਸੀ, ਜਿਹੜਾ ਲੇਖਾ ਜੋਖਾ ਲਿਖਦਾ ਸੀ, ਉਹਨੂੰ ਬੁਲਾਇਆ। ਉਹਨੂੰ ਕਹਿੰਦਾ ਵੀ ਧਰਮ, ਤੂੰ ਮੈਨੂੰ ਪੁੱਛਦਾ ਸੀ ਨਾ ਵੀ ਉਹ ਪਾਪ ਕਿਹਦੇ ਮੱਥੇ ਮੜ੍ਹੀਏ, ਤਾਂ ਇਹ ਦੋ ਦਰਬਾਰੀਆਂ ਦੇ ਮੱਥੇ ਮੜ੍ਹ। ਉਹ ਕਹਿੰਦੇ ਵੀ ਇਹਨੇ ਕੀ ਕੀਤਾ, ਇਹਨਾਂ ਦਾ ਤਾਂ ਲੈਣਾ ਦੇਣਾ ਹੀ ਨਹੀਂ ਵਿੱਚ ਕੁਝ। ਕਹਿੰਦੇ ਇਹਨੇ ਨੇ ਉਹ ਨਿੰਦਿਆ ਚੁਗਲੀ ਕੀਤੀ ਹੈ ਤੇ ਨਿੰਦਿਆ ਚੁਗਲੀ ਦੇ ਜਿਹੜਾ ਕਰਦਾ ਨਾ ਉਹਦੇ ਮੱਥੇ ਸਭ ਤੋਂ ਵੱਧ ਪਾਪ ਲੱਗਦੇ ਨੇ। ਹੁਣ ਨਾ ਉਹ ਜਿਹੜੇ 100 ਜਣਿਆਂ ਦੇ ਪ੍ਰਾਣ ਗਏ ਸਨ ਉਹ ਦੋ ਦਰਬਾਰੀਆਂ ਦੇ ਮੱਥੇ ਮੜ੍ਹ ਦਿੱਤੇ। ਇਹਦਾ ਭਾਵ ਹੈ ਕਿ ਨਿੰਦਿਆ ਇੰਨੀ ਮਾੜੀ ਹੈ, ਨਿੰਦਿਆ ਕਦੇ ਨਹੀਂ ਕਰਨੀ ਚਾਹੀਦੀ, ਮੁਖ ਤੋਂ ਕਦੇ ਵੀ ਮਾੜਾ ਸ਼ਬਦ ਨਹੀਂ ਉਚਾਰਨਾ ਚਾਹੀਦਾ। ਜਿਹਨੇ ਇਹ ਕਰ ਲਿਆ ਉਹਦੇ ਘਰ ਸੁੱਖ ਸਮਰਿੱਧੀ ਆਪੇ ਵਾਸ ਕਰੇਗੀ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।